ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਜਲੰਧਰ ਜਿਮਨੀ ਚੋਣ ਦੀ ਸਿਆਸਤ ਪੂਰੀ ਤਰ੍ਹਾਂ 2 ਦਿਨਾਂ ਤੋਂ ਲਗਾਤਾਰ ਭਖ ਰਹੀ ਸੀ, ਕਿਉਂਕਿ Sheetal Angural ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚੈਲੰਜ ਨੂੰ ਇੱਕ ਦਿਨ ਪਹਿਲਾਂ ਹੀ ਕਬੂਲਿਆ, ਤਾਂ ਬਿਲਕੁਲ ਜਲੰਧਰ ਵੈਸਟ ਦੇ ਹਲਕੇ ਦੇ ਵਿੱਚ ਹੀ ਬਾਬੂ ਜਗਜੀਵਨ ਰਾਮ ਦੇ ਵਿੱਚ ਜਨਤਕ ਜਿਹੜੇ ਸਬੂਤ ਸਾਹਮਣੇ ਲਿਆਂਦੇ ਸੀ, ਤਾਂ ਇੱਕ ਸਮਾਂ ਨਿਸ਼ਚਿਤ ਕੀਤਾ ਸੀ ਭਗਵੰਤ ਮਾਨ ਸਰਕਾਰ ਲਈ, ਭਗਵੰਤ ਮਾਨ ਨੂੰ ਖੁਦ ਵੀ ਉੱਥੇ ਆ ਕੇ ਮੇਰੇ ਕੋਲ ਸਬੂਤ ਲਓ, ਤੁਹਾਡੇ ਜਿਹੜੇ ਖੁਦ ਮੰਤਰੀ ਹੈ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੈਗੇ, ਕੀ ਤੁਸੀਂ ਉਹਨਾਂ ਤੇ ਕਾਰਵਾਈ ਕਰਾਓਗੇ? ਤਾਂ ਸਬੂਤ ਲੈ ਕੇ Sheetal Angural ਪੂਰੇ ਪਰਿਵਾਰ ਸਮੇਤ ਜਲੰਧਰ ਵੈਸਟ ਹਲਕੇ ਦੇ ਚੌਂਕ ਦੇ ਵਿੱਚ ਬੈਠੇ, ਲੇਕਿਨ ਨਿਸ਼ਚਿਤ ਸਮੇਂ ਤੋਂ ਬਾਅਦ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੇ ਚੈਲੰਜ ਦਿੱਤਾ ਗਿਆ ਸੀ ਉਸ ਨੂੰ ਕਬੂਲਿਆ ਨਹੀਂ ਤਾਂ ਉੱਥੇ ਪਹੁੰਚੇ ਨਹੀਂ। ਇਸ ਦੇ ਨਾਲ ਹੀ ਕੋਈ ਵੀ ਉਹਨਾਂ ਦਾ ਮੰਤਰੀ ਵੀ ਉਸ ਚੈਲੰਜ ਨੂੰ ਨਾ ਕਬੂਲਦੇ ਉੱਥੇ ਪਹੁੰਚਿਆ। ਤਾਂ ਕਿਤੇ ਨਾ ਕਿਤੇ ਇਸ ਸਾਰੇ ਮਾਮਲੇ 'ਚ ਜਿਹੜਾ ਪੂਰੀ ਜਲੰਧਰ ਦੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਖੈਰ, ਭਾਜਪਾ ਦੇ ਉਮੀਦਵਾਰ ਜਿਹੜਾ Sheetal Angural ਨੌਜਵਾਨੀ ਬਚਾਉਣ ਵਾਸਤੇ ਹਮੇਸ਼ਾ ਹੀ ਅੱਗੇ ਰਹੇ ਆ, ਤਾਂ ਆਵਾਜ਼ ਉਠਾਈ ਸੀ ਡੜੇ ਸੱਟੇ ਵਾਸਤੇ, ਤਾਂ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ, ਤਾਂ ਪਾਰਟੀ ਛੱਡ ਕੇ ਭਾਜਪਾ ਦਾ ਦਾਮਨ ਫੜਿਆ। ਤਾਂ ਇਸ ਟਾਈਮ ਜਲੰਧਰ ਵੈਸਟ ਹੀ ਨਹੀਂ ਪੂਰੇ ਜਲੰਧਰ ਇਲਾਕੇ ਦੇ ਨੌਜਵਾਨਾਂ ਦੀ ਇੱਕ ਪਹਿਲੀ ਧੜਕਣ ਵੀ ਬਣੇ ਹੋਏ। ਤਾਂ ਇਸ ਟਾਈਮ ਜਿਹੜੀ ਸਿਆਸਤ ਕਿਸ ਤਰ੍ਹਾਂ ਰਹੂਗੀ ਤੇ ਗੱਲਬਾਤ ਕਰਦੇ ਮੇਰੇ ਨਾਲ ਭਾਜਪਾ ਦੇ ਸੀਨੀਅਰ ਲੀਡਰ ਤੇ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ Gejja Ram ਜੀ ਮੌਜੂਦ ਹੈ, ਗੱਲਬਾਤ ਕਰਦੇ ਸਾਰੇ ਮਾਮਲੇ 'ਚ। Gejja Ram ਜੀ, ਤੁਹਾਡਾ ਬਹੁਤ ਵੱਡਾ ਐਕਸਪੀਰੀਅੰਸ ਰਿਹਾ, ਤੁਹਾਨੂੰ ਬੜਾ ਰਾਜਨੀਤੀ ਗੱਲ ਕੀਤੀ ਜਾਵੇ, ਨੌਜਵਾਨ ਚਿਹਰਾ ਤੁਹਾਡਾ ਭਾਜਪਾ ਦਾ ਹੀ ਉਮੀਦਵਾਰ Sheetal Angural ਜਨਤਕ ਸਬੂਤ ਦੇਣ ਵਾਸਤੇ ਸੀਐਮ ਮਾਨ ਦਾ ਜਿਹੜਾ ਚੈਲੰਜ ਕਬੂਲਿਆ ਇੱਕ ਦਿਨ ਪਹਿਲਾਂ, ਤਾਂ ਬਕਾਇਦਾ ਜਗ੍ਹਾ ਨਿਸ਼ਚਿਤ ਕੀਤੀ, ਸਮਾਂ ਨਿਸ਼ਚਿਤ ਕੀਤਾ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਦੁਆਰਾ ਚੈਲੰਜ ਕੀਤੇ ਹੋਣ ਦੇ ਬਾਵਜੂਦ ਉਸ ਜਗ੍ਹਾ ਤੇ ਨਹੀਂ ਪਹੁੰਚੇ, ਤਾਂ ਸਿਆਸਤ ਪੂਰੀ ਤਰ੍ਹਾਂ ਭਖੀ, ਕਿਸ ਤਰ੍ਹਾਂ ਦੇ ਸਾਰੇ?
ਦੇਖੋ, ਗੱਲ ਇਹ ਹੈ, ਸ੍ਰੀ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਸ਼ੀਤਲ ਜੀ ਨੇ ਦੋ ਕੁਰਸੀਆਂ ਲਾ ਕੇ ਲਗਭਗ 8-10 ਹਜ਼ਾਰ ਬੰਦੇ ਦਾ ਇਕੱਠ ਕਰਕੇ ਮਾਨਯੋਗ ਮਾਨ ਸਾਹਿਬ ਜਿਹੜੇ ਸੀਐਮ ਹੈ ਪੰਜਾਬ ਦੇ, ਉਹਨਾਂ ਨੇ ਪਹਿਲਾਂ ਇੱਕ ਦਿਨ ਇਹ ਲਲਕਾਰ ਕੇ ਕਿਹਾ ਸੀਗਾ ਵੀ Sheetal Angural ਜਿਹੜਾ ਕਿ ਇੱਥੇ ਦਾ ਐਮਐਲਏ ਇਲੈਕਸ਼ਨ ਲੜ ਰਿਹਾ, ਉਹ ਬੇਈਮਾਨ ਹੈ, ਚੋਰ ਹੈ, ਉਹਦੇ ਬੱਚੇ ਕਰਪਟ ਹੈ, ਉਹ ਬੱਚੇ ਵੀ ਕਰਪਟ ਤੇ ਆਪ ਵੀ ਕਰਪਟ ਹੈ। ਉਹਨੇ ਕਿਹਾ ਕਿ ਮੈਂ ਜੇ ਚੋਰ ਹੈ, ਕਰਪਟ ਹੈ, ਮੈਨੂੰ ਸਬੂਤ ਦੇ, ਪਰ ਮੈਂ ਤੇਰਾ ਸਬੂਤ ਦਿੰਦਾ, ਤੇਰੇ ਘਰ ਵਾਲੀ ਦਾ, ਤੇਰੀ ਮਾਂ ਦਾ, ਤੇਰੀ ਭੈਣ ਦਾ, ਤੇਰਾ ਵੀ, ਜਿਹੜਾ ਕਿ ਤੂੰ 3 ਕਰੋੜ ਰੁਪਈਆ ਆਏ ਮਹੀਨੇ ਲੈ ਕੇ ਜਾਣਾ, ਉਹ ਤੈਨੂੰ ਮੈਂ ਸਬੂਤ ਦਿੰਦਾ, ਜਿਹਦੇ ਵਿੱਚ ਆ ਮੇਰੇ ਕੋਲ ਵੀਡੀਓ ਹੈ।
ਜਿਹੜਾ ਕਿ ਪੈਨ ਡਰਾਈਵ ਹੈ, ਇਹਦੇ 'ਚ ਤੂੰ ਪੜ੍ਹ ਕੇ ਦੇਖ ਤੇ ਸੁਣ ਕੇ ਦੇਖ ਤੇ ਲੋਕਾਂ ਨੂੰ ਦੱਸ। ਪਰ ਤੈਨੂੰ ਚੈਲੰਜ ਕੀਤਾ ਤਾ ਵੀ ਤੂੰ ਆ ਕੇ ਸਾਹਮਣੇ ਲੋਕਾਂ ਦੇ ਸਾਹਮਣੇ ਪੇਸ਼ ਹੋ, ਪਰ ਉੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੇਸ਼ ਹੀ ਨਹੀਂ ਹੋਏ। ਬੜੀ ਵੇਟ ਵੇਟ ਕੀਤੀ, ਘੰਟਾ, 2 ਘੰਟੇ, ਉਹਨਾਂ 10 ਮਿੰਟ, 5 ਮਿੰਟ, 1 ਮਿੰਟ, ਪਰ ਮਾਨਯੋਗ ਭਗਵੰਤ ਮਾਨ ਜੀ ਉੱਥੇ ਪਹੁੰਚੇ ਨਹੀਂ। ਆਪਣੇ ਆਪ ਨੂੰ ਜਿਹੜਾ ਇਮਾਨਦਾਰੀ ਦਾ ਬੁਰਕਾ ਪਾ ਕੇ ਪੰਜਾਬ ਦਾ ਮੁੱਖ ਮੰਤਰੀ ਇੱਥੇ ਲੋਕਾਂ ਨੂੰ ਲੁੱਟਣ ਲੱਗਿਆ ਵਾ। ਅੱਜ ਰਿਸ਼ਵਤਖੋਰੀ ਪੂਰੇ ਜ਼ੋਰਾਂ ਦੇ ਉੱਤੇ ਹੈ। ਅੱਜ ਜਿਹੜੀ ਬੇਈਮਾਨੀ ਦੇ ਨਾਲ ਅੱਜ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਤੇ ਲੋਕਾਂ ਨੂੰ ਬਹੁਤ ਤੰਗ ਕੀਤਾ ਜਾ ਰਿਹਾ। ਅੱਜ ਮੇਰੇ ਵੀਰ ਸਫਾਈ ਸੇਵਕ ਬਹੁਤ ਸਾਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਭਗਵੰਤ ਮਾਨ ਦੇ ਕੋਲੋਂ ਹਿਸਾਬ ਲੈਣ ਆਏ ਹੈ ਵੀ ਤੂੰ ਇਹ ਦੱਸ, ਜਿਹੜਾ ਤੂੰ ਕਿਹਾ ਤਾ ਵੀ ਜਿੱਦਣ ਮੇਰਾ ਪੈਨ ਹਰਾ ਮੇਰੇ ਕੋਲ ਆ ਗਿਆ, ਮੈਂ ਤੁਹਾਨੂੰ 2 ਮਹੀਨੇ ਦੇ ਵਿੱਚ ਜਿੰਨੇ ਵੀ ਸਫਾਈ ਸੇਵਕ ਸੀਵਰਮੈਨ ਮੈਂ ਪੱਕੇ ਕਰਾਂਗਾ। ਪੱਕੇ ਦਾ ਇੱਕ ਪਾਸੇ ਕਰਿਆ, ਉਹ ਕਹਿੰਦਾ ਮੈਂ ਚੰਡੀਗੜ੍ਹ ਪੈਟਰਨ ਤੇ ਹਰਿਆਣਾ ਪੈਟਰਨ ਤੇ ਮੈਂ ਤੁਹਾਡੀ 18,000 ਤਨਖਾਹ ਦੇਵਾਂਗਾ ਤੇ 36,000 ਜਿਹੜੇ ਸਫਾਈ ਸੇਵਕ ਹੈ ਉਹਨੂੰ ਪੱਕਾ ਕਰਾਂਗਾ। ਪਰ ਲੋਕਾਂ ਨੂੰ ਝੂਠ ਬੋਲ ਕੇ ਭਗਵੰਤ ਮਾਨ ਜੀ ਕਿੰਨਾ ਕੁ ਚਿਰ ਹੋਰ ਕੱਢੋਗੇ? ਆਹ 2.5 ਸਾਲ ਤੁਹਾਡੇ ਨਿਕਲ ਗਏ, ਬਾਕੀ ਦਿਨਾਂ ਦਾ ਤੁਹਾਡਾ ਪਤਾ ਨਹੀਂ ਕਦੋਂ ਤੁਹਾਡੀ ਜਿਹੜੀ ਪਾਰਟੀ ਕੁਰਸੀ ਨੂੰ ਪਰੇ ਕਰਕੇ ਕਿਸੇ ਹੋਰ ਨੂੰ ਬਿਠਾ ਦੇਵੇ। ਜਿਹੜੇ ਮੇਰੇ ਸਫਾਈ ਸੇਵਕ ਹੈ ਉਹ ਪਹਿਲਾਂ ਵੀ ਰੁਲ ਰਹੇ ਤੇ ਅੱਜ ਵੀ ਰੁਲ ਰਹੇ ਹੈ। ਉਹਨਾਂ ਰੁਲਦਿਆਂ ਨੂੰ ਬਚਾਉਣ ਲਈ ਅੱਜ ਅਸੀਂ ਇਸ ਮਾਧਿਅਮ ਤੋਂ ਤੁਹਾਨੂੰ ਦੱਸ ਰਹੇ ਹਾਂ, ਅਗਰ ਸਫਾਈ ਸੇਵਕਾਂ ਦਾ ਤੁਸੀਂ ਜਿਹੜੀ ਮੇਰੇ ਵੱਲੋਂ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਹਦੇ ਵਿੱਚ ਕਿਹਾ ਦਾ ਸਫਾਈ ਸੇਵਕਾਂ ਨੂੰ 3000 ਡਸਟ ਅਲਾਉਂਸ ਦੇਵੋ ਤੇ 5000 ਜਿਹੜੇ ਗਟਰਾਂ 'ਚ ਕੰਮ ਕਰਦੇ ਆ ਸੀਵਰਮੈਨ, ਉਹਨਾਂ ਨੂੰ 5000 ਤੁਸੀਂ ਗੈਸ ਅਲਾਉਂਸ ਦਿਓ। ਪਰ ਭਗਵੰਤ ਮਾਨ ਜੀ, ਤੁਹਾਨੂੰ ਤਾਂ ਦਾਰੂ ਪੀਣ ਤੇ ਵਿਹਲਾ ਹੀ ਨਹੀਂ ਹੈ। ਤੁਸੀਂ ਸਵੇਰ ਤੇ ਲੈ ਕੇ ਝੂਠ ਬੋਲਣ ਤੇ ਟਾਈਮ ਹੀ ਨਹੀਂ। ਜਿਹੜੀ ਤੇਰੀ ਸਰਕਾਰ 2.5 ਸਾਲ ਦੀ ਇਸ ਸਮਾਂ ਬੀਤ ਚੁੱਕਿਆ, ਤੁਸੀਂ ਕਿਹਾ ਤਾਂ ਪੰਜਾਬ 'ਚ ਮੈਂ 30 ਦਿਨ 'ਚ ਨਸ਼ੇ ਖਤਮ ਕਰ ਦਾਂਗਾ। ਅੱਜ ਵੀ ਖਰੜ ਦੇ ਕੋਲ ਮੁੰਡੇ ਮਰ ਰਹੇ ਹੈ, ਤਰਨਤਾਰਨ 'ਚ ਵੀ ਮੁੰਡੇ ਮਰ ਰਹੇ ਹੈ, ਗੁਰਦਾਸਪੁਰ 'ਚ ਮੁੰਡੇ ਮਰ ਰਹੇ ਹੈ। ਪਰ ਭਗਵੰਤ ਮਾਨ ਜੀ, ਤੇਰੀ ਕੁਰਸੀ ਦੇ ਨੇੜੇ ਬਲੌਂਗੀ ਦੇ ਵਿੱਚ ਮੁੰਡਾ ਮਰਿਆ ਅੱਜ ਓਵਰਡੋਜ਼ ਲੈ ਕੇ, ਪਰ ਤੈਨੂੰ ਕੁਛ ਵੀ ਪਤਾ ਨਹੀਂ ਹੈ। ਭਗਵੰਤ ਮਾਨ, ਆ ਤੈਨੂੰ ਸਮਾਂ ਆਉਣ ਤੇ ਆ ਜਿਹੜੇ ਓਵਰਡੋਜ਼ ਨੌਜਵਾਨ ਮਰ ਰਹੇ ਹੈ, ਉਹਨਾਂ ਦੇ ਮਾਪੇ ਤੈਨੂੰ ਮਾਫ ਨਹੀਂ ਕਰਨਗੇ। ਇਹ ਮਾਫ ਨਹੀਂ ਕਰਨਗੇ ਤੈਨੂੰ ਆਉਣ ਵਾਲੀ ਇਲੈਕਸ਼ਨ 'ਚ, ਖਾਸ ਕਰਕੇ ਜਿਹੜੀ ਜਿੱਥੇ ਸ਼ੀਤਲ ਜੀ ਖੜੇ ਹੈ, ਇਹ ਤੈਨੂੰ ਇੱਥੇ ਦਾ ਹਿਸਾਬ ਕੱਲੀ ਕੱਲੀ ਵੋਟ ਦੇਵੇਗੀ।
ਜਿਹੜਾ ਤੁਸੀਂ ਗੱਲ ਕੀਤੀ ਹੈ, ਨਸ਼ਿਆਂ ਦੀ ਗੱਲ ਕੀਤੀ ਹੈ, ਜਦੋਂ ਵੀ ਬਸਤੀਆਂ ਦੀ ਗੱਲ ਆਉਂਦੀ, ਖਾਸ ਕਰਕੇ ਵੈਸਟ ਹਲਕੇ ਦੀ ਗੱਲ ਕੀਤੀ ਹੈ, ਤਾਂ ਇਸ ਹਮੇਸ਼ਾ ਜਿਹੜੇ ਲੋਕਾਂ ਨੇ ਇੱਕੋ ਹੀ ਮੁੱਦਾ ਚੱਕਿਆ ਵੀ ਸਾਡੇ ਬੱਚੇ, ਚਾਹੇ ਉਹ ਮਾਤਾ ਦੇ ਬੱਚੇ ਆ, ਚਾਹੇ ਭੈਣਾਂ ਦੇ ਭਰਾ ਆ, ਨਸ਼ੇ ਨਾਲ ਗ੍ਰਸਤ ਆ, ਦਲਦਲ ਦੇ ਵਿੱਚ ਫਸੇ ਜਾ ਰਹੇ ਆ। ਕੀ ਲੱਗ ਰਿਹਾ, ਇਹ ਪੂਰਾ ਗੜ੍ਹ ਹੀ ਨਸ਼ੇ ਦਾ ਬਣ ਗਿਆ?
ਇਹ ਇਕੱਲਾ ਵੈਸਟ ਨਹੀਂ ਹੈ, ਪੂਰਾ ਜਲੰਧਰ, ਪੂਰਾ ਪੰਜਾਬ। ਕਿੱਥੇ 5 ਪੈਸੇ ਨਸ਼ਾ ਹੁੰਦਾ ਸੀ, ਅੱਜ 100% ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕਾ। ਚਾਹੇ ਤੁਸੀਂ ਅੰਮ੍ਰਿਤਸਰ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਗੁਰਦਾਸਪੁਰ ਚਲੇ ਜਾਓ, ਲੁਧਿਆਣੇ ਚਲੇ ਜਾਓ, ਕਿਸੇ ਵੀ ਜ਼ਿਲ੍ਹੇ 'ਚ ਚਲੇ ਜਾਓ, ਅੱਜ ਨਸ਼ਾ ਜ਼ਮੀਨ ਤੋਂ ਲੈ ਕੇ ਆਕਾਸ਼ ਤੱਕ ਚਲਾ ਗਿਆ। ਔਰ ਭਗਵੰਤ ਮਾਨ ਜਿਹੜਾ ਝੂਠਾ ਮੁੱਖ ਮੰਤਰੀ ਹੈ, ਉਹ ਸੁੱਤਾ ਪਿਆ ਮਗਰਮੱਛ ਦੀ ਤਰ੍ਹਾਂ ਹੰਝੂ ਮਾਰ ਬਹਾ ਸਕਦਾ, ਲੋਕਾਂ ਨੂੰ ਦਿਖਾ ਸਕਦਾ, ਪੰਜਾਬ ਦਾ ਕੋਈ ਭਲਾ ਨਹੀਂ ਕਰ ਸਕਦਾ।
ਫਿਰ ਕਿਸੇ ਦੇ ਦੋ ਕੱਲ੍ਹ ਹੀ ਲੁਧਿਆਣੇ ਵਿੱਚ ਇੱਕ ਸ਼ਿਵ ਸੈਨਾ ਦੇ ਆਗੂ ਨੂੰ ਸ਼ਰੇਆਮ ਦਿਨ ਦਿਹਾੜੇ ਸਿਵਲ ਹਸਪਤਾਲ ਦੇ ਬਾਹਰ ਕਾਤਿਲਾਨਾ ਹਮਲਾ ਕੀਤਾ ਗਿਆ। ਦੋ ਨਿਹੰਗ ਸਿੰਘ ਸੀ ਜਿਹੜੇ। ਕਿਸ ਤਰ੍ਹਾਂ ਦੇ ਦੋ ਸਾਰੇ ਇਸ ਤਰ੍ਹਾਂ ਸ਼ਰੇਆਮ ਬਾਜ਼ਾਰ ਦੇ ਵਿੱਚ ਉਹਨਾਂ ਕਤਲੇ ਆਮ ਜਿਹੜਾ ਹਮਲਾ ਹੋਣਾ, ਕਿਸ ਤਰ੍ਹਾਂ ਦੇ ਦੋ?
ਇਹ ਕਮਜ਼ੋਰ ਹੈ ਸਰਕਾਰ। ਅੱਜ ਜਿਹੜੇ ਹਿੰਦੂਆਂ ਦੇ ਉੱਤੇ ਹਮਲਾ ਹੋਇਆ, ਇਸ ਤੋਂ ਪਹਿਲਾਂ ਹੀ ਇਸੇ ਤਰ੍ਹਾਂ ਹਮਲਾ ਨੰਗਲ ਡੈਮ ਦੇ ਵਿੱਚ ਹੋਇਆ, ਤਾਂ ਉੱਥੇ ਹਿੰਦੂ ਸ਼ਿਵ ਸੈਨਾ ਦੇ ਨਹੀਂ, ਉੱਥੇ ਹਿੰਦੂ ਸੁਰੱਖਿਆ ਸਮਿਤੀ ਦੇ ਜਿਹੜਾ ਨੌਜਵਾਨ ਤਾਂ ਉਹਨੂੰ ਕਤਲ ਦਿਨ ਦੇ ਵਿੱਚ ਕੀਤਾ ਗਿਆ। ਔਰ ਜਿਹੜਾ ਇਹ ਹਮਲਾ ਹੋਇਆ, ਇਹ ਵੀ ਦਿਨ 'ਚ ਹੋਇਆ ਔਰ ਦਿਨ ਦੇ ਵਿੱਚ ਉਹਦੇ ਬਾਂਹ ਦੇ ਉੱਤੇ, ਸਿਰ ਦੇ ਉੱਤੇ ਕਿਰਪਾਨਾਂ ਨਾਲ ਹਮਲਾ ਹੋਇਆ। ਪਰ ਇਹ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਪਰ ਉਹ ਤਾਂ ਸਾਡੇ ਜਿਹੜੇ ਬੰਦੇ ਦਾ ਕਤਲ ਹੋਇਆ ਤਾਂ ਉਹਦੇ ਜਿਹੜੇ ਕਾਤਲ ਫੜੇ ਜਾ ਰਹੇ ਹੈ, ਜਿਹੜੇ ਹਥਿਆਰੇ ਫੜੇ ਜਾ ਰਹੇ ਹੈ, ਉਹ ਜਾ ਕੇ ਫਤਿਹਗੜ੍ਹ ਸਾਹਿਬ 'ਚ ਫੜੇ ਗਏ ਹੈ। ਬਹੁਤ ਵੱਡੀ ਗੱਲ ਹੈ ਜਿਹੜੇ ਕਿ ਉਹ ਬੰਦੇ ਫੜ ਲਏ, ਨਿਹੰਗਾਂ ਦੀ ਵਰਦੀ ਦੇ ਵਿੱਚ ਆਏ। ਇਹ ਜਦ ਤੱਕ ਸਰਕਾਰ ਸੁੱਤੀ ਪਈ ਉੱਠਦੀ ਨਹੀਂ, ਇਹ ਜੁਰਮ ਜਿਹੜਾ ਦਿਨ ਤੇ ਰਾਤ ਚੌਗੁਣੀ ਹੁੰਦਾ ਵੱਧਦਾ ਜਾ ਰਿਹਾ।
ਕਿਸ ਤਰ੍ਹਾਂ ਦੇਖੋ, ਅੱਜ ਥੋੜੇ ਕੁਝ ਕੁ ਦਿਨ ਰਹਿ ਗਏ ਆ ਸਮਾਂ ਬਸ 10 ਤਰੀਕ ਨੂੰ, ਤਾਂ ਕਿਸ ਤਰ੍ਹਾਂ ਦੀ ਜਲੰਧਰ ਦੀ ਸਿਆਸਤ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਦਾ ਭਾਜਪਾ ਦੇ ਉਮੀਦਵਾਰ ਰਹੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਪੈਠ ਬਣਾਈ ਜਾ ਰਹੀ ਹੈ?
ਦੇਖੋ, ਮੈਂ ਤੁਹਾਡੇ ਮਾਧਿਅਮ ਤੇ ਇੱਕ ਗੱਲ ਦੱਸ ਰਿਹਾ, ਭਾਜਪਾ ਦੀ ਜਿਹੜੀ ਪਕੜ ਹੈ ਅੰਦਰੂਨੀ ਹੈ, ਬਹੁਤ ਵਧੀਆ ਪਕੜ ਹੈ। ਇੱਥੇ ਸਰਕਾਰ ਹਰ ਤਰ੍ਹਾਂ ਦਾ ਦੰਡ ਵੇੜ ਵਰਤ ਰਹੀ ਹੈ, ਨਸ਼ੇ ਜ਼ੋਰਾਂ ਤੇ ਵੰਡਿਆ ਜਾ ਰਹੇ ਹੈ, ਪੈਸਾ ਜ਼ੋਰਾਂ ਤੇ ਵੰਡਿਆ ਜਾ ਰਿਹਾ। ਭਗਵੰਤ ਮਾਨ ਜੋ ਮਰਜ਼ੀ ਵੰਡ ਲਾ, ਹਾਰ ਤੇਰੀ ਯਕੀਨੀ ਹੈ, ਤੈਨੇ ਹਰਨਾ ਵੀ ਹੈ। ਔਰ ਤੇਰੀ ਇਸ ਹਾਰ ਤੋਂ ਬਾਅਦ ਤੇਰੀ ਜਿਹੜੀ ਕੁਰਸੀ ਹੈ ਉਹ ਇਸ ਟਾਈਮ ਖਤਰੇ ਦੇ ਵਿੱਚ ਹੈ। ਉਹ ਥੋੜਾ ਸਮਾਂ ਤੇਰਾ 2-4 ਦਿਨ ਦਾ ਦਿਨ ਰਹਿ ਗਿਆ ਤੇਰੀ ਕੁਰਸੀ ਨੂੰ। ਆ ਸੰਜੇ ਸਿੰਘ ਵੀ ਆਏ ਵੇ ਆ ਜੁਰੇ ਔਰ ਹੋਰ ਵੀ ਲੀਡਰ ਦਿੱਲੀ ਵਾਲੇ ਆਏ ਵੇ ਆ, ਉਹ ਤੈਨੂੰ Watch ਕਰਨ ਆਏ ਆ। ਇਹ ਉਹੀ ਸੰਜੇ ਹੈ ਜਿਹੜਾ ਕਹਿ ਰਿਹਾ ਭਜਾਤਾ ਭਜਾਤਾ, ਜੇਲ੍ਹ ਪਹੁੰਚਾਤਾ। ਅੱਜ ਉਹ ਬਾਹਰ ਤੋਂ ਵੀ ਆ ਗਿਆ ਜੇਲ੍ਹ ਤੋਂ, ਤੇ ਅੱਜ ਉਹ ਪੰਜਾਬ 'ਚ ਵੀ ਆ ਗਿਆ। ਉਹ ਤੇਰੀ ਇੱਕ ਇੱਕ ਗੱਲ ਨੂੰ Watch ਕਰਕੇ ਉਹ ਪੂਰੀ ਰਿਪੋਰਟ ਤਿਆਰ ਕਰਕੇ ਲੈ ਕੇ ਜਾ ਰਿਹਾ। ਇਹ ਤੇਰੀ ਸੀਟ ਹਰਨੀ ਹੈ, ਸ਼ੀਤਲ ਨੇ ਜਿੱਤਣਾ ਹੈ ਤੇ ਤੈਨੇ ਇੱਥੋਂ ਤੇਰਾ ਡਾਰੂ ਭੱਜ ਜਾਣਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਭਾਜਪਾ ਦੇ ਸੀਨੀਅਰ ਆਗੂ, ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਉਮੀਦਵਾਰ Gejja Ram ਜੀ। ਸਿੱਧੇ ਤੌਰ ਤੇ ਜਿੱਥੇ ਆਪ ਸਰਕਾਰ ਦੇ ਉੱਪਰ ਤਿੱਖੇ ਪ੍ਰਹਾਰ ਕੀਤੇ, ਤਾਂ ਉੱਥੇ ਹੀ ਭਾਜਪਾ ਦੇ ਹੀ ਉਮੀਦਵਾਰ Sheetal Angural ਦੇ ਹੱਕ ਦੇ ਵਿੱਚ ਜਿਹੜੀ ਚੋਣ ਪ੍ਰਚਾਰ ਵੀ ਮੁਹਿੰਮ ਤੇਜ਼ ਕੀਤੀ ਸੀ। ਉਸ ਦੇ ਨਾਲ ਹੀ ਯਕੀਨਨ ਇਹ ਦਾਅਵਾ ਕਰਦੇ ਕਿ 10 ਤਰੀਕ ਨੂੰ ਜਲੰਧਰ ਵੈਸਟ ਜਿਹੜੀ ਆਵਾਮ ਹੈਗੀ ਆ, ਉਹ Sheetal Angural ਦੇ ਹੱਕ ਦੇ ਵਿੱਚ ਆਪਣਾ ਭਾਰੀ ਬਹੁਮਤ ਦੇ ਕੇ 13 ਤਰੀਕ ਨੂੰ ਉਹਦੇ ਸਿਰ ਤੇ ਤਾਜ ਵੀ ਪਹਿਨਾਏਗੀ। ਕੈਮਰਾਮੈਨ ਗਣੇਸ਼ ਨਾਲ ਸੰਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।